ਕੀ ਹਾਲ ਚਾਲ? ਠੀਕ ਠਾਕ, ਸਭ ਵਧੀਆ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅੱਛਾ ਵੀ ਅੱਜ ਮੈਂ ਆਇਆ ਮਲੇਸ਼ੀਆ, ਸਿੰਗਾਪੁਰ ਤੋਂ ਮਲੇਸ਼ੀਆ, ਤੇ ਮੇਰਾ ਮੇਨ ਮੁੱਦਾ ਸੀਗਾ ਕਿ ਗੱਲ ਕੀਤੀ ਜਾਵੇ ਜਿਹੜੇ ਵੀਰ ਭਰਾ ਰਹਿ ਕੇ ਗਏ ਨੇ ਸਿੰਗਾਪੁਰ ਵਿੱਚ। ਤੇ ਇਹ ਗੁਰੀ ਭਾਜੀ ਨੇ। ਗੁਰੀ ਭਾਜੀ, ਕਿਵੇਂ ਹੋ?
ਹਾਂ, ਠੀਕ ਠਾਕ।
ਸਭ ਠੀਕ ਠਾਕ, ਚੜ੍ਹਦੀ ਕਲਾ। ਤੇ ਗੁਰੀ ਭਾਜੀ, ਕਦੋਂ ਗਏ ਸੀ ਸਿੰਗਾਪੁਰ?
ਤੇ ਸਿੰਗਾਪੁਰ ਮੈਨੂੰ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਚੌਵੀ ਤੱਕ ਰਿਹਾ ਮੈਂ।
ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਚੌਵੀ, ਮਤਲਬ ਕਿ ਗਿਆਰਾਂ ਸਾਲ ਤਕਰੀਬਨ ਤੁਸੀਂ ਸਿੰਗਾਪੁਰ ਵਿੱਚ ਗੁਜ਼ਾਰੇ ਨੇ।
ਇੱਕ ਲੰਮਾ ਸਫ਼ਰ, ਦਸ ਗਿਆਰਾਂ ਸਾਲ ਦਾ।
ਇੱਕ ਇੱਕ ਅੱਧਾ ਕੱਟ ਜ਼ਿੰਦਗੀ ਦਾ ਹੈ ਕਹਿ ਸਕਦੇ ਹਾਂ, ਇੱਕ ਹਿੱਸਾ ਜ਼ਿੰਦਗੀ ਦਾ। ਤੇ ਜਿਹੜੇ ਬੰਦਿਆਂ ਨੇ ਮਨ ਬਣਾ ਲਿਆ ਸੀ ਇੰਡੀਆ ਵਿੱਚ ਕਿ ਅਸੀਂ ਸਿੰਗਾਪੁਰ ਆਉਣਾ ਹੈ, ਕੀ ਐਕਸਪੈਕਟ ਕਰ ਸਕਦੇ ਨੇ ਸਿੰਗਾਪੁਰ?
ਸਟਾਰਟਿੰਗ ਤੋਂ ਸਟਾਰਟਿੰਗ ਤੁਹਾਡਾ ਜਿਹੜਾ ਮੈਂਟੋਰ ਹੈ ਪਲੱਸ ਤੁਹਾਡਾ ਏਜੰਟ, ਉਹਦੇ ਕੋਲ ਯਾਨੀ ਕਿ ਇੱਕ ਲੰਬਾ ਐਕਸਪੀਰੀਅੰਸ ਹੋਣਾ ਚਾਹੀਦਾ ਇਸ ਕੰਟਰੀ ਦੇ ਬਾਰੇ 'ਚ ਹੋਣਾ ਚਾਹੀਦਾ, ਅਦਰ ਕੰਟਰੀ ਬਾਰੇ ਵੀ ਹੋਣਾ ਚਾਹੀਦਾ। ਉਹ ਤੁਹਾਨੂੰ ਇੱਕ ਮੈਂਟੋਰ ਪਲੱਸ ਤੁਹਾਨੂੰ ਇੱਕ ਏਜੰਟ ਚਾਹੀਦਾ ਜੋ ਤੁਹਾਨੂੰ ਪੈਰ ਪੈਰ ਦੱਸ ਸਕੇ ਕਿ ਕਦੋਂ ਤੁਸੀਂ ਸਿੰਗਾਪੁਰ 'ਚ ਐਗਜ਼ਿਟ ਵੀ ਕਰਨਾ ਹੈ। ਜਿੰਨਾ ਆਉਣਾ ਜ਼ਰੂਰੀ ਹੈ ਨਾ, ਉਹਦੇ ਨਾਲ ਦੇ ਨਾਲ ਸਿੰਗਾਪੁਰ ਇੱਕ ਟਾਈਮ ਦੇ ਬਾਅਦ ਐਗਜ਼ਿਟ ਕਰਨਾ ਵੀ ਜ਼ਰੂਰੀ ਹੈ।
ਜੀ, ਤੇ ਐਕਸਪੈਕਟੇਸ਼ਨਸ ਕੀ ਰੱਖ ਸਕਦਾ ਬੰਦਾ?
ਸਿੰਗਾਪੁਰ ਯਾਰ ਦੇਖੋ, ਤੁਸੀਂ ਅਗਰ ਦੁਨੀਆ ਦਾ ਨੰਬਰ ਵਨ ਪਾਸਪੋਰਟ ਹੈ, ਇਹ ਨੰਬਰ ਵਨ ਦੀ ਟ੍ਰੇਡ ਕਰਦਾ ਹੈ। ਆਫ ਕੋਰਸ ਇਹਦੇ ਜਿਹੜਾ ਵੀਜ਼ਾ ਜੋ ਤੁਸੀਂ ਪਾਸਪੋਰਟ ਕਰੋਗੇ ਇੱਥੇ ਆ ਕੇ ਸਿੰਗਾਪੁਰ 'ਚ, ਉਹ ਤੁਸੀਂ ਤੁਹਾਡਾ ਇੱਕ ਪਲੱਸ ਪੁਆਇੰਟ ਹੈ। ਇੰਡੀਅਨ ਪਾਸਪੋਰਟ ਦੇ ਉੱਪਰ ਸ਼ਾਇਦ ਮਾਈਟ ਵੀ ਥੋੜਾ ਹਾਰਡ ਹੋ ਜਾਏਗਾ ਨਿਕਲਣਾ, ਪਰ ਸਿੰਗਾਪੁਰ ਦਾ ਜਿਹੜਾ ਆਈਸੀ ਜੋ ਲਗਾਓਗੇ, ਆਫ ਕੋਰਸ ਬੈਨੀਫੀਸ਼ੀਅਲ ਹੋਏਗਾ ਤੁਹਾਡੇ ਵਾਸਤੇ, ਤੁਹਾਡੇ ਨਵੇਂ ਰਾਹ ਖੋਲ ਸਕਦਾ ਹੈ।
ਠੀਕ ਹੈ। ਇਨ ਫਿਊਚਰ ਵਿੱਚ ਕੀ ਐਕਸਪੈਕਟ ਕਰ ਸਕਦਾ ਇੱਕ ਸਟੂਡੈਂਟ ਇੰਡੀਆ ਤੋਂ ਆਇਆ ਸਿੰਗਾਪੁਰ ਵਿੱਚ, ਆਪਣੇ ਫਿਊਚਰ, ਆਪਣੇ ਆਪ ਨੂੰ ਕਿੱਥੇ ਦੇਖ ਸਕਦਾ ਉਹ?
ਸਿੰਗਾਪੁਰ ਯਾਰ ਇੱਕ ਇੱਕ ਵਧੀਆ ਆਪਸ਼ਨ ਹੈ ਛੋਟੇ ਬਜਟ ਦੇ ਵਿੱਚ, ਈਜ਼ੀ ਵੀਜ਼ਾ ਔਰ ਫਾਸਟ ਵੀਜ਼ਾ।
ਛੋਟਾ ਬਜਟ ਮਾਨੇ ਕਿ?
ਮੰਨ ਕੇ ਡਿਪੈਂਡ ਲਗਾ ਲਓ ਕਿ ਤੁਸੀਂ ਤਿੰਨ ਤੋਂ ਚਾਰ ਲੱਖ ਤੁਸੀਂ ਪਹਿਲੀ ਵਾਰ ਅਗਰ ਆ ਰਹੇ ਹੋ ਤਾਂ।
ਤਿੰਨ ਤੋਂ ਚਾਰ ਲੱਖ, ਤੇ ਇੰਡੀਆ ਵਿੱਚ ਏਜੰਟ ਸੱਤ ਸੱਤ ਲੱਖ ਲੈ ਰਹੇ ਨੇ। ਮੈਂ ਸੁਣਿਆ ਕਾਫੀ ਬੱਚੇ ਫਸੇ ਨੇ, ਹਨਾ ਵਿਚਾਰੇ?
ਹਾਂ, ਆਫ ਕੋਰਸ।
ਸੋ ਅਸਲੀਅਤ ਹੈ ਤਿੰਨ ਲੱਖ, ਤਿੰਨ ਲੱਖ ਤੋਂ ਚਾਰ ਲੱਖ।
ਹਾਂ, ਇੰਨਾ ਇੰਨਾ ਹੀ ਹੋਣਾ ਚਾਹੀਦਾ।
ਠੀਕ ਆ। ਤੇ ਅੱਛਾ, ਮਤਲਬ ਕਿ ਤੁਸੀਂ ਕਹਿਣਾ ਚਾਹੁੰਦੇ ਛੋਟੇ ਬਜਟ ਵਿੱਚ ਆ ਆ ਜਾਓ ਤੇ ਥੋੜਾ ਜਿਹਾ ਪਿੱਛੇ ਸਟ੍ਰੈਸ ਫ੍ਰੀ ਰਹੋ, ਹੈਨਾ?
ਛੋਟਾ ਬਜਟ। ਹਾਂ,
ਕਿ ਪਹਿਲਾਂ ਹੀ ਨਾ ਜ਼ਿਆਦਾ।
ਅਗਰ ਪਹਿਲੇ ਤੁਸੀਂ ਨੌ ਦਸ ਲੱਖ, ਅੱਠ ਲੱਖ ਲੱਗ ਆ ਗਏ ਔਰ ਤੁਸੀਂ ਪਹਿਲੇ ਮਹੀਨੇ ਤੁਸੀਂ ਛੇ ਮਹੀਨੇ ਕੰਮ ਨਹੀਂ ਕਰ ਪਾਓਗੇ ਲਾਅ ਦੇ ਅਕੋਰਡਿੰਗ, ਔਰ ਤੁਸੀਂ ਪਹਿਲੇ ਤਿੰਨ ਮਹੀਨੇ 'ਚ ਐਗਜ਼ੌਸਟ ਹੋ ਜਾਓਗੇ ਔਰ ਫਿਰ ਤੁਸੀਂ ਸ਼ਾਇਦ ਸਿੰਗਾਪੁਰ ਨੂੰ ਮਾੜਾ ਚੰਗਾ ਬੋਲੋਗੇ, ਜੋ ਲੋਕੀ ਕਹਿੰਦੇ ਨੇ YouTube ਦੇ ਉੱਪਰ।
ਕਰਦੇ ਨੇ। ਹਾਂ, ਉਹ ਗਲਤੀਆਂ ਕਰਦੇ ਨੇ, ਮੈਂਟਰ ਵਧੀਆ ਨਹੀਂ ਹੈ, ਏਜੰਟ ਵਧੀਆ ਨਹੀਂ ਹੈ। ਕੁਛ ਏਜੰਟਾਂ ਨੂੰ ਹੁੰਦਾ ਕਿ ਬਸ ਪੈਸੇ ਪੈਸੇ ਪੈਸੇ, ਸੱਤ ਲੱਖ ਚ ਚੇਪਤਾ, ਅੱਠ ਲੱਖ ਚ ਚੇਪਤਾ। ਸੋ
ਔਰ ਪਲੱਸ ਪਾਥਵੇ ਵੀਜ਼ਾ ਜੋ ਕਹਿੰਦੇ ਨੇ, ਉਹ ਹੈ ਨਹੀਂ ਵੈਸੇ ਐਕਚੁਅਲ 'ਚ।
ਹਾਂ, ਕੋਈ ਪਾਥਵੇ ਨਹੀਂ ਹੈ ਸਿੰਗਾਪੁਰ ਵਿੱਚ, ਕੋਈ ਪਾਥਵੇ ਨਹੀਂ ਹੈ।
ਕੋਈ ਪਾਥਵੇ ਤੁਹਾਨੂੰ ਤੁਹਾਨੂੰ ਬਣਾਉਣਾ ਪੈਣਾ ਐਕਚੁਅਲ ਵਿੱਚ। ਬਣੇਗਾ ਪਾਥਵੇ, ਪਾਥਵੇ ਹੈਗਾ, ਪਰ ਉਹ ਇੱਕ ਅਲੱਗ ਪਾਥਵੇ, ਜੋ ਪਾਥਵੇ ਦਿਖਾਇਆ ਜਾਂਦਾ ਨਾ ਕਿ ਸਟੱਡੀ ਦੇ ਬਾਅਦ ਪਾਥਵੇ ਬਣਦਾ, ਉਹ ਪਾਥਵੇ ਨਹੀਂ ਹੋਏਗਾ। ਪਾਥਵੇ ਹੈਗਾ, ਬਣਦਾ ਹੈ, ਉਹ ਤੁਹਾਨੂੰ ਇੱਕ ਚੰਗਾ ਮੈਂਟੋਰ ਹੀ ਦੱਸ ਪਾਏਗਾ ਕਿ ਪਾਥਵੇ ਕਿਵੇਂ ਬਣੇਗਾ। ਔਰ ਬਣੇ ਵੀ ਹੈ ਨਾ, ਉਹ ਬਣਾਏ ਵੀ ਹੈ ਨਾ। ਔਰ ਨੌਨ ਤੁਸੀਂ ਜਾਣਦੇ ਨੌਨ ਆਪਣੇ ਕੋਈ ਦੁਬਈ 'ਚ ਢਾਈ ਲੱਖ ਕਮਾ ਰਿਹਾ, ਡੇਢ ਦੋ ਢਾਈ ਉੱਥੇ ਵੀ ਕਮਾ ਰਿਹਾ ਹੈ।
ਰੋਬਿਨ ਹੈ।
ਹਾਂ, ਫਿਰ ਆਪਣੇ ਵੱਡੇ ਭਰਾ ਕਈ ਪੁਰਤਗਾਲ ਦਾ ਪਾਸਪੋਰਟ ਹੋਲਡਰ ਨੇ, ਕਈ ਨਾਲ ਦੇ ਦੋਸਤ ਯੂ ਐਸ ਵੀ ਗਏ ਨੇ, ਜਰਮਨੀ ਵੀ ਗਏ ਨੇ।
ਹੂੰ ਨੋ ਡਾਊਟ ਬੰਦੇ ਨਿਕਲੇ ਨੇ ਸਿੰਗਾਪੁਰ ਤੋਂ।
ਸੋ
ਸੋ ਠੀਕ ਹੈ ਜੀ, ਤੋ ਅੱਜ ਲਈ ਥੋੜੇ ਜਿਹੇ ਘੱਟ ਹੀ ਕੁਐਸਚਨ ਥੇ, ਸੋ ਆਪਾਂ ਇਹੀ ਕਵਰ ਕੀਤਾ। ਠੀਕ ਹੈ, ਜੇ ਤੁਹਾਡੇ ਕੋਈ ਕੁਐਸਚਨ ਨੇ ਦਿਮਾਗ ਵਿੱਚ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, Comment ਬਿਲੋ ਸਿੰਗਾਪੁਰ Singapore ਦੇ ਬਾਰੇ ਵਿੱਚ ਤੇ ਮਲੇਸ਼ੀਆ ਬਾਰੇ ਜੇ ਤੁਸੀਂ ਪੁੱਛਣਾ ਚਾਹੋਗੇ ਤੇ ਉਹਦੇ ਲਈ ਵੀ ਆਪਾਂ ਗੈਰੀ ਬਾਈ ਨੂੰ ਤੰਗ ਕਰਾਂਗੇ ਦੁਬਾਰਾ, ਗੁਰੀ ਬਾਈ ਨੂੰ ਆਵਾਂਗੇ, ਗੁਰੀ ਬਾਈ ਕੋਲ ਦੁਬਾਰਾ ਮਲੇਸ਼ੀਆ ਬਾਰੇ ਵੀ ਪੁੱਛਾਂਗੇ ਤੁਹਾਡੇ ਲਈ ਤੁਹਾਡੇ ਲਈ ਕੁਛ ਵੀ।
ਸਿੰਗਾਪੁਰ ਦੇ ਬਾਰੇ 'ਚ ਐਨੀ how.
ਠੀਕ ਹੈ, ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਨ੍ਹਾਂ ਨੂੰ ਵੀਡੀਓ ਦੀ ਜ਼ਰੂਰਤ ਹੈ ਉਹਨਾਂ ਤੱਕ ਵੀਡੀਓ ਪਹੁੰਚਾ ਦਿਓ ਕਿ ਕੋਈ ਫਸੇ ਨਾ, ਤੇ ਨਾ ਫਾਲਤੂ ਵਿੱਚ ਆਪਣੇ ਪੈਸੇ ਖਰਾਬ ਕਰੋ, ਨਾ ਗਲਤ ਏਜੰਟਾਂ ਕੋਲ ਜਾਓ। ਏਜੰਟ ਉਹੀ ਚੂਜ਼ ਕਰੋ ਜਿਹਨੂੰ ਨੌਲੇਜ ਹੈ, ਜਿਹੜਾ ਗਿਆ ਹੈ, ਜਿਹੜਾ ਵੇਖ ਕੇ ਆਇਆ ਉੱਥੋਂ ਦੀ ਲਾਈਫ ਬਾਰੇ। ਤੁਹਾਨੂੰ ਨੱਬੇ ਡਾਲਰ ਪਰ ਇੱਕ ਦਿਨ ਦੇ ਬਣ ਜਾਣਗੇ, ਨੱਬੇ ਡਾਲਰ ਪਰ ਡੇ, ਤੁਹਾਨੂੰ ਚੌਵੀ ਸੌ ਡਾਲਰ ਮਹੀਨੇ ਦਾ ਬਣ ਜਾਏਗਾ। ਇਹੋ ਜਿਹੀਆਂ ਗੱਲਾਂ ਕਰਨ ਵਾਲੇ ਏਜੰਟਾਂ ਕੋਲ ਨਾ ਜਾਓ। ਉਹਨਾਂ ਨੂੰ ਕਹੋ ਕਿ ਜਿਹੜੇ ਪਹਿਲਾਂ ਪਹੁੰਚਾਏ ਨੇ ਉਹਨਾਂ ਬਾਰੇ ਉਹਨਾਂ ਨਾਲ ਸਾਡੀ ਗੱਲ ਕਰਾਓ। ਪਹਿਲਾਂ ਜਾਂਚੋ, ਪਰਖੋ, ਫਿਰ ਫਿਰ ਕੋਈ ਸਟੈਪ ਲਓ। ਪੈਸਾ ਬਹੁਤ ਔਖਾ ਹੈ, ਪੈਸਾ ਤੁਹਾਡਾ, ਨੌਲੇਜ ਸਾਡੀ। ਠੀਕ ਹੈ, ਸੋਚ ਸਮਝ ਕੇ ਖਰਚੋ। ਅਸੀਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ। ਧੰਨਵਾਦ ਜੀ।